ਲੈ ਵੀ ਮੁਕਤਸਰ ਮੰਡੀ ਦੀ ਵੀਡੀਓ ਤੇ ਆਹ ਬੱਕਰੀ ਦਾ ਸੌਦਾ ਹੋਇਆ ਤੇ ਦਲਜੀਤ ਨੇ ਕਰਾਇਆ। ਦਲਜੀਤ, ਕਿਵੇਂ ਕਰਾਇਆ ਬਾਈ?
11,000 ਚ ਕਰਾਂਦਾ ਬਾਈ।
ਲਈ ਕਿਹਨੇ ਆ?
ਆ ਮੁੰਡਾ ਪੁੱਤ ਨਾਲ ਦਾ, ਨਾਂ ਕੀ ਹੈ ਬਾਈ? ਜੋਬਨ।
ਜੋਬਨ, ਸਹੀ ਹੈ ਬਾਈ?
ਸੁਖਦੀਪ ਨੇ ਵੇਚੀ।
ਸੁਖਦੀਪ ਬਾਈ, ਤੇਰਾ ਕਿਹੜਾ ਪਿੰਡ ਹੈ?
ਵਧਾਈਆਂ ਬਈ।
ਸਹੀ ਵਾ ਬਾਈ, ਵਿਕ ਗਈ?
ਬਸ ਸਹੀ ਵਿਕ ਗਈ।
ਠੀਕ ਹੈ ਬਈ, ਕਿੰਨੇ ਨਗ ਲਿਆਏ ਸੀ?
ਅੱਜ ਲਿਆਂਦੇ ਸੀ ਚਾਰ ਪੰਜ ਬਈ, ਸਾਰੇ ਵਿਕ ਗਏ।
ਸਾਰੇ ਵਿਕ ਗਏ? ਠੀਕ ਹੈ ਬਾਈ। ਲੈ ਵੀ ਇੱਕ ਬਾਈ ਆਹ ਬੱਕਰਾ ਲੈ ਕੇ ਆਏ ਸੀ। ਪੈਸੇ ਗਿਣਾਤੇ ਬਾਈ?
ਹਾਂ, ਗੂਗਲ ਪੇ ਕਰਤੇ ਜੀ।
ਬਸ ਠੀਕ ਹੈ ਸਰ, ਹੋ ਗਈ ਲਿਖਾਈ ਵੀ? Okay sir. ਲੈ ਬਈ ਆ ਅਗਲੀ ਬੱਕਰੀ ਦਾ ਸੌਦਾ ਦਿਖਾ ਦਈਏ। ਪਹਿਲਾਂ ਤੁਹਾਨੂੰ ਬੱਕਰੀ ਦਿਖਾ ਦਿੰਨੇ ਆ।
ਬੱਕਰੀ ਦੇ ਨਾਲ ਪੱਠ ਆ।
ਮਗਰ ਪੱਠ ਹੈ ਤੇ ਆਹ ਬੱਕਰੀ ਆ ਜਿਹੜੀ ਕਿ ਦਲਜੀਤ ਨੇ ਹੀ ਲਈ ਆ, ਮੰਨ ਕੇ ਚਲੋ। ਤੇ ਦਲਜੀਤ, ਕਿੰਨੇ ਦੀ ਲਈ ਆ ਬਈ?
15,500।
ਸੁਖਦੀਪ, ਤੂੰ ਵੇਚੀ ਆ?
ਹਾਂਜੀ।
ਸਹੀ ਵੇਚੀ ਬਾਈ?
ਜਮਾਂ ਸਹੀ।
ਹੋ ਗਏ ਪੈਸੇ?
ਜਮਾਂ ਹੋ ਗਏ।
ਬਸ ਠੀਕ ਹੈ। ਮੰਡੀ ਵਧੀਆ ਲੱਗੀ?
ਵਧੀਆ, ਵਧੀਆ ਬਈ, ਵਧੀਆ।
ਮੁਕਤਸਰ ਮੰਡੀ ਹਰ ਮੰਗਲਵਾਰ ਲੱਗਦੀ ਹੈ ਬਾਈ, ਥਾਂਦੇ ਵਾਲੇ ਰੋਡ ਤੇ ਪਹੁੰਚਿਆ ਕਰੋ। ਵਧੀਆ ਨਗ ਆਏ ਆ, ਤੁਹਾਨੂੰ ਦਿਖਾ ਦਿਆਂਗੇ ਅਗਲੀ ਵੀਡੀਓ 'ਚ। ਤੇ ਚੰਗੇ ਸੌਦੇ ਹੋਏ ਆ। ਧੰਨਵਾਦ।